ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਸਮੇਂ ਤੋਂ ਇੱਕ ਯਾਤਰਾ ਆਰੰਭ ਕੀਤੀ। ਮੇਰੇ ਨਾਲ ਤੁਸੀਂ ਵੀ ਉਸ ਆਨੰਦਮਈ ਪਲਾਂ ਨੂੰ ਜੋ ਮੈਂ ਦੇਖਦਾ, ਮੈਂ ਜਾਣਦਾ, ਮੈਂ ਮਹਿਸੂਸ ਕਰਦਾ, ਤੁਸੀਂ ਵੀ ਮਾਣ ਸਕੋ। ਇਹ ਯਾਤਰਾ ਅੱਜ ਮੈਨੂੰ ਹਰਿਦੁਆਰ ਲੈ ਕੇ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਸਮੇਂ ਤੋਂ ਇੱਕ ਯਾਤਰਾ ਆਰੰਭ ਕੀਤੀ, ਜਿਹਦੇ ਵਿੱਚ ਇੱਕ ਵਿਲੱਖਣ ਰਹੱਸ ਨੂੰ ਲੱਭਣ ਦੀ, ਕੁਛ ਪੁਰਾਤਨ ਜੋ ਰਹੁ ਰੀਤਾਂ ਨੇ ਉਹਨਾਂ ਨੂੰ ਪਛਾਣਨ ਦੀ ਇਹ ਯਾਤਰਾ ਜਿਹੜੀ ਮੇਰੇ ਵੱਲੋਂ ਆਰੰਭ ਕੀਤੀ ਗਈ ਆ। ਪਰ ਕੁਝ ਕਾਰਨਾਂ ਕਰਕੇ ਕੁਛ ਅਸ- ਅਜਿਹੇ ਸਥਾਨ ਹੁੰਦੇ ਆ ਜਾਂ ਕੁਛ ਐਸੇ ਮਹਾਂਪੁਰਖ ਹੁੰਦੇ ਆ ਜਿਨ੍ਹਾਂ ਕੋਲੇ ਕਿਸੇ ਵੀ ਤਰ੍ਹਾਂ ਦੀ ਵੀਡੀਓ ਜਾਂ ਫੋਟੋ ਕਰਨਾ ਉਹ ਪਾਬੰਦੀ ਹੁੰਦੀ ਹੈ, ਉਹਦੇ ਕਰਕੇ ਉਹ ਵੀਡੀਓ ਤੇ ਫੋਟੋਆਂ ਤੁਹਾਡੇ ਤੱਕ ਨਹੀਂ ਪਹੁੰਚ ਸਕੀਆਂ। ਪਰ ਇਸ ਯਾਤਰਾ ਦਾ ਆਰੰਭ ਹੋਇਆਂ ਨੂੰ ਲਗਭਗ ਦੋ ਤਿੰਨ ਮਹੀਨੇ ਹੋ ਚੁੱਕੇ ਆ। ਅੱਜ ਦੀ ਇਹ ਮੇਰੀ ਪਹਿਲੀ ਵੀਡੀਓ, ਮੈਂ ਯਾਤਰਾ ਦੇ ਨਾਲ ਨਾਲ ਸੋਚਿਆ ਵੀ ਤੁਹਾਨੂੰ ਵੀ ਇਸ ਚੀਜ਼ ਦੇ ਦਰਸ਼ਨ ਕਰਾਵਾਂ, ਕਿਉਂਕਿ ਮੇਰੇ ਨਾਲ ਤੁਸੀਂ ਵੀ ਉਸ ਆਨੰਦਮਈ ਪਲਾਂ ਨੂੰ ਜੋ ਮੈਂ ਦੇਖਦਾ, ਮੈਂ ਜਾਣਦਾ, ਮੈਂ ਮਹਿਸੂਸ ਕਰਦਾ, ਤੁਸੀਂ ਵੀ ਮਾਣ ਸਕੋ। ਯਾਤਰਾ ਦਾ ਇਹ ਦੂਜਾ ਪੜਾਅ ਸੀ। ਪਹਿਲਾ ਪੜਾਅ ਜਿਹੜਾ ਉਹ ਤੁਹਾਡੇ ਤੱਕ ਨਹੀਂ ਪਹੁੰਚ ਸਕਿਆ, ਉਹਦੇ ਲਈ ਮੈਂ ਮਾਫੀ ਮੰਗਦਾ। ਦੂਜੇ ਪੜਾਅ ਦੇ ਵਿੱਚ ਇਹ ਯਾਤਰਾ ਅੱਜ ਮੈਨੂੰ ਹਰਿਦੁਆਰ ਲੈ ਕੇ ਆਈ, ਜਾਂ ਇਹ ਕਹਿ ਲਓ ਵੀ ਮੇਰਾ ਦਾਣਾ ਪਾਣੀ ਇਸ ਜਗ੍ਹਾ ਤੇ ਲਿਖਿਆ ਸੀ ਜੋ ਮੈਂ ਚੁਗਣ ਆਉਣਾ ਸੀ। ਹਰਿਦੁਆਰ ਦੇ ਵਿੱਚ ਸਾਡੀ ਮਹਾਨ ਇੱਕ ਬਹੁਤ ਹੀ ਪੁਰਾਣੀ ਸੰਸਥਾ ਸੰਪਰਦਾ ਗੁਰੂ ਨਾਨਕ ਮਹਾਰਾਜ ਤੋਂ ਚੱਲੀ ਆ ਰਹੀ ਨਾਨਕ ਨਿਰਮਲ ਪੰਥ ਚਲਾਇਆ ਨਿਰਮਲ ਸੰਪਰਦਾਇ, ਜਿਸ ਦੇ ਕਿ ਸਵਾਮੀ ਗਿਆਨਦੇਵ ਜੀ ਮਹਾਰਾਜ ਇਸ ਸਮੇਂ ਮੁਖੀ ਨੇ। ਉਹਨਾਂ ਦਾ ਪਾਵਨ ਸਥਾਨ ਹਰਿਦੁਆਰ ਵਿਖੇ ਕਨਖਲ ਪ੍ਰਾਚੀਨ ਨਿਰਮਲ ਅਖਾੜਾ, ਉਸ ਥਾਂ ਤੇ ਅੱਜ ਪੁੱਜੇ ਹਾਂ। ਇਸ ਥਾਂ ਤੇ ਆ ਕੇ ਕੁਛ ਚੀਜ਼ਾਂ ਸੀਗੀਆਂ ਜੋ ਮੇਰੀ ਖੋਜ ਦੇ ਨਾਲ ਸੰਬੰਧਿਤ ਸੀ, ਉਹਨਾਂ ਨੂੰ ਦੇਖਣ ਦੇ ਲਈ ਇੱਥੇ ਪਹੁੰਚਿਆ ਤੇ ਇੱਥੇ ਆ ਕੇ ਸਵਾਮੀ ਗਿਆਨਦੇਵ ਜੀ ਮਹਾਰਾਜ ਦੇ ਦਰਸ਼ਨ ਕੀਤੇ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ, ਉਹਨਾਂ ਦੇ ਅੱਗੇ ਜਿੰਨੇ ਵੀ ਵਿਦਿਆਰਥੀ ਨੇ, ਮਹਾਂਪੁਰਖ ਨੇ, ਉਹਨਾਂ ਦੇ ਦਰਸ਼ਨ ਕੀਤੇ, ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ। ਪਰ ਇੱਥੇ ਆ ਕੇ ਇੱਕ ਬੜੀ ਚੀਜ਼ ਸੋਹਣੀ ਲੱਗੀ। ਇੱਕ ਤੇ ਇਹ ਸਥਾਨ ਬੜਾ ਰਮਣੀਕ ਜਿਹੀ ਜਗ੍ਹਾ ਤੇ ਬਣਿਆ ਹੋਇਆ ਹਰਿਦੁਆਰ। ਇਹ ਵੈਸੇ ਹੀ ਬੜੀ ਆਪਣੇ ਭਾਰਤੀ ਪਰੰਪਰਾ ਦੇ ਅੰਦਰ ਵੈਸੇ ਹੀ ਬੜਾ ਪਵਿੱਤਰ ਸਥਾਨ ਮੰਨਿਆ ਜਾਂਦਾ। ਤੇ ਇਹ ਸਥਾਨ ਤੇ ਜਿੱਥੇ ਇਹਦੀ ਪਵਿੱਤਰਤਾ ਵੈਸੇ ਹੀ ਆ, ਉੱਥੇ ਗੁਰੂ ਨਾਨਕ ਮਹਾਰਾਜ ਦੇ ਇਹ ਪਾਵਨ ਸਥਾਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਭੇਜੇ ਉਹਨਾਂ ਪੰਜਾਂ ਸਾਧੂਆਂ ਨੇ, ਜਿਨ੍ਹਾਂ ਨੇ ਨਿਰਮਲ ਭੇਖ ਨੂੰ ਅੱਗੇ ਚਲਾਇਆ, ਨਿਰਮਲ ਪੰਥ ਜਿਹੜਾ ਉਹ ਸੰਪੂਰਨ ਤੌਰ ਤੇ ਜਿਹੜਾ ਕਾਇਮ ਹੋਇਆ, ਉਹਦੇ ਸਥਾਨ ਤੇ ਆਏ। ਤੇ ਇੱਥੇ ਬੜਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਥੇ ਬਹੁਤ ਸਾਰੇ ਵਿਦਿਆਰਥੀ ਨੇ ਜਿਹੜੇ ਮਹਾਂਪੁਰਖਾਂ ਦੇ ਕੋਲ ਬ੍ਰਹਮ ਵਿੱਦਿਆ, ਗੁਰਬਾਣੀ ਵਿੱਦਿਆ ਦੀ ਜਾਣਕਾਰੀ ਲੈਂਦੇ ਆ। ਦੂਜਾ ਇੱਥੇ ਸੰਸਕ੍ਰਿਤ, ਵੇਦਾਂਤ ਤੇ ਹੋਰ ਅਨੇਕਾਂ ਗ੍ਰੰਥ ਨੇ ਜਿਹੜੇ ਜਿਨ੍ਹਾਂ ਨੂੰ ਅਸੀਂ ਪਛੜਦੇ ਜਾ ਰਹੇ ਹਾਂ, ਪਛਾੜਦੇ ਜਾ ਰਹੇ ਹਾਂ, ਉਹ ਪੜ੍ਹਾਏ ਜਾਂਦੇ ਆ। ਤੇ ਨਾਲ ਹੀ ਨਾਲ ਇੱਥੇ ਇੱਕ ਬੜੀ ਸੋਹਣੀ ਚੀਜ਼ ਜਿਹੜੀ ਦੇਖਣ ਨੂੰ ਮਿਲੀ, ਮੈਂ ਤੁਹਾਨੂੰ ਵੀ ਉਹ ਦਿਖਾਉਣਾ ਵੀਡੀਓ 'ਚ, ਤੁਸੀਂ ਦੇਖ ਸਕਦੇ ਹੋ। ਇਹ ਜਦੋਂ ਵੀ ਇੱਥੇ ਲੰਗਰ ਛਕਾਇਆ ਜਾਂਦਾ, ਭਾਵੇਂ ਉਹ ਸਵੇਰੇ ਭਾਵੇਂ ਸ਼ਾਮ, ਸਭ ਤੋਂ ਪਹਿਲਾਂ ਘੰਟੀ ਵਜਾਈ ਜਾਂਦੀ ਆ। ਉਸ ਤੋਂ ਬਾਅਦ ਜਿੰਨੇ ਵੀ ਇੱਥੇ ਦੀ ਸੰਗਤ ਆ, ਵਿਦਿਆਰਥੀ ਨੇ, ਬੱਚੇ ਪੜ੍ਹਦੇ ਆ, ਉਹ ਸਾਰੇ ਪੰਗਤ 'ਚ ਆ ਕੇ ਬੈਠਦੇ ਆ ਤੇ ਲੰਗਰ ਛਕਣ ਲਈ ਤਿਆਰ ਹੁੰਦੇ ਆ। ਲੰਗਰ ਬਰਤਨਾਂ ਵਿੱਚ ਵਰਤਾਉਣ ਤੋਂ ਬਾਅਦ ਬੱਚਿਆਂ ਵੱਲੋਂ ਭਗਵਤ ਗੀਤਾ ਦੇ ਪੰਦਰਵੇਂ ਸ਼ਲੋਕ ਨੂੰ ਉਚਾਰਿਆ ਜਾਂਦਾ ਹੈ। ਇਸ ਤੋਂ ਬਾਅਦ ਲੰਗਰ ਸ਼ੁਰੂ ਹੁੰਦਾ ਹੈ। ਲੰਗਰ ਸ਼ੁਰੂ ਹੋਣ ਤੋਂ ਬਾਅਦ ਸਾਰੀਆਂ ਸੰਗਤਾਂ ਬੜੇ ਪ੍ਰੇਮ ਦੇ ਨਾਲ ਲੰਗਰ ਛਕਦੀਆਂ ਤੇ ਲੰਗਰ ਛਕਣ ਤੋਂ ਬਾਅਦ ਜੋ ਸਾਡੀ ਅਰਦਾਸ ਕਰਨ ਦੀ ਪਰੰਪਰਾ ਹੈ, ਦੇਖੋ ਪਹਿਲਾਂ ਸਨਾਤਨ ਮਤ ਦੇ ਅਨੁਸਾਰ ਗੀਤਾ ਦੇ ਸ਼ਲੋਕ ਨੂੰ ਉਚਾਰਿਆ ਗਿਆ, ਉਸ ਤੋਂ ਬਾਅਦ ਲੰਗਰ ਜਦੋਂ ਸਮਾਪਤ ਹੁੰਦਾ ਤਾਂ ਇਸ ਤਰ੍ਹਾਂ ਜੋ ਸਿੱਖ ਪੰਥ ਵਿੱਚ ਅਰਦਾਸ ਦੀ ਮਰਿਆਦਾ, ਉਹ ਅਰਦਾਸ ਕੀਤੀ ਜਾਂਦੀ ਹੈ।
ਆਪ ਜੀ ਦੇ ਨਾਲ ਕਰਦਾ ਤੇਰਾ ਨਗਰ ਕਿਹੜਾ ਵਸਾਰਾ ਸਾਧ ਸੰਗਤ ਸੱਜਣ ਸੰਗਤ ਪੁੰਨਿਆਂ ਨੂੰ ਆਪ ਜੀ ਦਾ ਨਾਮ ਦਿੱਤਾ ਜਾਵੇ।
ਧੰਨ ਗੁਰੂ ਨਾਨਕ ਨਾਮ।
ਇਹ ਸਥਾਨ ਬੜਾ ਸੋਹਣਾ ਹੈ। ਇਸ ਸਥਾਨ ਤੇ ਬੜੀਆਂ ਰਹੱਸ ਦੀਆਂ ਗੱਲਾਂ ਮਹਾਂਪੁਰਖਾਂ ਦੇ ਨਾਲ ਹੋਈਆਂ, ਖੋਜ ਦੀਆਂ ਗੱਲਾਂ ਮਹਾਂਪੁਰਖਾਂ ਦੇ ਨਾਲ ਹੋਈਆਂ। ਇਹ ਯਾਤਰਾ ਮੇਰੀ ਇਸੇ ਤਰ੍ਹਾਂ ਅੱਗੇ ਚੱਲਦੀ ਰਹੇਗੀ। ਅੱਜ ਇਸ ਯਾਤਰਾ ਦਾ ਆਖਰੀ ਦਿਨ ਸੀ। ਮੈਂ ਸੋਚਿਆ ਕਿ ਇੱਕ ਵੀਡੀਓ ਬਣਾ ਕੇ ਤੁਹਾਡੇ ਨਾਲ ਇਹ ਸਾਰੀਆਂ ਖੁਸ਼ੀਆਂ ਸ਼ੇਅਰ ਕਰਾਂ। ਜਿੱਥੇ ਇਹ ਬੜਾ ਸੋਹਣਾ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਬਣਿਆ, ਉੱਥੇ ਹੀ ਇਸ ਦੇ ਅੰਦਰ ਤਿੰਨ ਪੁਰਾਤਨ ਜਿਹੜੇ ਮੰਦਿਰ ਬਣੇ ਹੋਏ ਆ ਤੇ ਉਹ ਇਸੇ ਤਰ੍ਹਾਂ ਹੀ ਮੌਜੂਦ ਨੇ, ਸੰਭਾਲ ਕੇ ਰੱਖੇ, ਉਹਨਾਂ ਦੀ ਸੇਵਾ ਵੀ ਨਾਲ ਦੀ ਨਾਲ ਹੀ ਚੱਲਦੀ ਆ। ਬੜੇ ਪ੍ਰੇਮੀ ਜਨ ਇੱਥੇ ਆਉਂਦੇ ਆ, ਸਨਾਤਨ ਮਤ ਦੇ ਵੀ ਆਉਂਦੇ ਆ। ਸਿੱਖ ਪੰਥ ਦੀ ਸਾਡੀ ਇਹ ਇੱਕ ਮਹਾਨ ਸੰਪਰਦਾ ਹੈ। ਇਹਦੇ ਵਿੱਚ ਬੜੇ ਵਿਦਿਆਰਥੀ ਪੜ੍ਹਦੇ ਆ। ਵੱਖੋ ਵੱਖਰੀਆਂ ਟਕਸਾਲਾਂ, ਵੱਖੋ ਵੱਖਰੇ ਸੰਪਰਦਾਵਾਂ ਦੇ ਵਿੱਚੋਂ ਇੱਥੇ ਵਿਦਿਆਰਥੀ ਪੜ੍ਹਨ ਆਉਂਦੇ ਆ। ਤੇ ਮੈਂ ਇਹੀ ਗੁਜ਼ਾਰਿਸ਼ ਕਰਾਂਗਾ, ਤੁਸੀਂ ਜੇ ਕਦੇ ਆਓ ਤਾਂ ਇਸ ਸਥਾਨ ਤੇ ਦਰਸ਼ਨ ਜ਼ਰੂਰ ਕਰਕੇ ਜਾਇਓ। ਬੜਾ ਰਮਣੀਕ ਸਥਾਨ ਹੈ। ਤੇ ਅੱਜ ਮੇਰਾ ਯਾਤਰਾ ਦਾ ਆਖਰੀ ਦਿਨ ਆ, ਮੈਂ ਇੱਥੋਂ ਵਿਦਾ ਲੈ ਲੈਣੀ ਆ। ਬੜੀਆਂ ਰਹੱਸ ਦੀਆਂ ਗੱਲਾਂ, ਬੜੇ ਰਹੱਸਮਈ ਚੀਜ਼ਾਂ, ਬੜੀਆਂ ਪੁਰਾਤਨ ਗੱਲਾਂ, ਪੁਰਾਤਨ ਰਹੁ ਰੀਤਾਂ ਜਿਨ੍ਹਾਂ ਦੇ ਬਾਰੇ ਇਸ ਥਾਂ ਤੇ ਆ ਕੇ ਜਾਣਿਆ। ਤੇ ਇਸੇ ਤਰ੍ਹਾਂ ਹੁਣ ਇਹ ਯਾਤਰਾ ਦਾ ਅਗਲਾ ਭਾਗ ਜਿਹੜਾ ਸ਼ੁਰੂ ਹੋਊਗਾ, ਉਹਦੇ ਤੁਹਾਨੂੰ ਜ਼ਰੂਰ ਦਰਸ਼ਨ ਕਰਾਊਂਗਾ ਤੇ ਜਿੱਥੇ ਮੈਂ ਯਾਤਰਾ ਕਰਾਂਗਾ, ਨਾਲ ਦੀ ਨਾਲ ਤੁਹਾਨੂੰ ਵੀ ਯਾਤਰਾ ਤੇ ਲੈ ਕੇ ਜਾਂਦਾ ਰਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।